ਦਲੀਪ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਬਾਈ ਜੀ?
ਪਿੰਡ ਦਾਨ ਸਿੰਘ ਵਾਲਾ ਜੀ।
ਬਾਈ ਜੀ, ਇਹ ਕੀ ਗੱਲ ਹੋਈ ਹੈਗੀ ਹੈ ਜਿਹੜੀ ਲੜਾਈ ਹੋਈ ਹੈ ਜੀ?
ਇਹ ਬਈ ਚਿੱਟੇ ਦਾ ਰੌਲਾ, ਚਿੱਟਾ ਬੰਦ ਕਰਾਉਣਾ ਚਾਹੁੰਦੇ ਆ, ਉਹ ਮੁੰਡਾ ਵੇਚਦਾ, ਠੀਕ ਹੈ, ਉਹੀ ਰੌਲਾ ਜੀ ਬਈ, ਉਹਨੇ ਸੱਟਾਂ ਸੁੱਟਾਂ ਮਾਰੀਆਂ ਸਾਡੇ।
ਉਹ ਕੌਣ ਹੈ ਜਿਨ੍ਹਾਂ ਨਾਲ ਤੁਹਾਡੀ ਲੜਾਈ ਹੋਈ ਹੈ ਜੀ?
ਉਹ ਸਾਡੇ ਪਿੰਡ ਦਾ ਹੀ ਮੁੰਡਾ ਹੈਗਾ ਤੇ ਬਾਹਰੋਂ ਮੰਡੀਰ ਲਿਆ ਕੇ ਬੁਲਾ ਕੇ ਉਹਨੇ ਸਾਨੂੰ ਸੱਟਾਂ ਸੁੱਟਾਂ ਮਾਰ ਦਿੱਤੀਆਂ, ਘਰੇ ਅੱਗ ਉੱਗ ਲਵਾ ਦਿੱਤੀ।
ਘਰ ਨੂੰ ਵੀ ਕੋਈ ਨੁਕਸਾਨ ਪਹੁੰਚਾਇਆ ਗਿਆ ਹੈ?
ਹਾਂ, ਘਰ ਨੂੰ ਬਈ ਸਾਰਾ ਕੁਝ ਘਰੇ ਮਚਾ ਤਾ ਜੀ, ਜਿਹੜਾ ਸੀਗਾ ਘਰ ਸੱਤ ਮਚਾ ਤੇ ਜੀ।
ਘਰ ਮਚਾ ਤੇ ਸੱਤ ਜੀ ਸਾਰੇ।
ਹਾਂਜੀ, ਕੀ ਨਾਮ ਹੈ ਬਾਈ ਜੀ?
ਕੇਵਲ ਸਿੰਘ ਜੀ।
ਬਾਈ ਜੀ, ਕੀ- ਜਿਹੜੀ ਇਹ ਲੜਾਈ ਹੋਈ ਹੈ, ਕੀ ਕਾਰਨ ਹੋਇਆ ਇਹ?
ਇਹ ਵੀਰੇ ਚਿੱਟੇ ਦਾ ਹੀ ਕੰਮ ਸੀਗਾ। ਉਹ ਕਿਸ ਮੁੰਡੇ ਨੇ ਕਹਿਤਾ ਵੀ ਯਾਰ ਐਂ ਕਰਕੇ ਵੀ ਚਿੱਟਾ ਨਾ ਤੂੰ ਆਹ ਕਰ। ਆਹ ਗੱਲ ਤੇ ਅੱਜ ਪੰਜ ਦਿਨ ਹੋ ਗਏ ਜੀ ਸਾਨੂੰ, ਅਸੀਂ ਅੱਖ ਨਹੀਂ ਮੀਚ ਕੇ ਵੇਖੀ, ਸਾਨੂੰ ਹੀ ਪਤਾ ਜਿਹੜਾ ਸਾਡੇ ਮੂੰਹ ਨਾਲ ਹੋਈ ਜਾਂਦੀ ਹੈ। ਸਾਡੇ ਸੱਤ ਘਰ ਸੀ, ਸੱਤੇ ਘਰ ਸਾਡੇ ਸਾੜ ਕੇ ਸਵਾਹ ਬਣਾ ਤੇ, ਛੱਤਾਂ ਨੂੰ ਅੱਗ ਲਾਤੀ, ਪੇਟੀਆਂ 'ਚ ਤੇਲ ਪਾ ਪਾ ਕੇ, ਬੈੱਡਾਂ 'ਤੇ ਤੇਲ ਪਾ ਪਾ, ਵਹੀਕਲ ਸੀਗਾ ਸਾਡੇ ਕੋਲੇ ਮੋਟਰਸਾਈਕਲ, ਉਹ ਵੀ ਸਾਰਾ ਭੰਨਤਾ, ਅੱਗ ਉਹਨੂੰ ਲਾਤੀ ਪਾ ਕੇ ਪੈਟਰੋਲ, ਤੇ ਬਾਹਰੋਂ ਸੱਦ ਕੇ ਮੰਡੀਰ ਆਹ ਮੁੰਡਿਆਂ ਦੇ ਸੱਟਾਂ ਮਰਵਾ ਦਿੱਤੀਆਂ, ਸਿਰ ਪੜਵਾ।
ਦਾ ਜਿਹੜਾ ਚਿੱਟਾ ਵੇਚਦਾ ਜੀ, ਉਹਦੇ ਕਿਤੇ ਉਹ ਉਹਦੇ ਨਾਲ ਪਾਰਟਨਰ ਨੂੰ ਕਹਿਤਾ ਉਹਦੇ ਨੂੰ, ਉਹਨੇ ਕਿਤੇ ਦੁਕਾਨ ਤੇ ਉਹ ਮੁੰਡੇ ਨੇ ਕਹਿੰਦਾ ਵੀ ਤੂੰ ਯਾਰ ਤੂੰ ਜੇ ਵੇਚਣਾ ਹੀ ਆ ਸਮਾਨ ਤੂੰ ਆਪਦਾ ਬਾਹਰ ਵੇਚ ਯਾਰ, ਇੱਥੇ ਬੱਚ- ਬੱਚਿਆਂ ਦੀ ਜੜ ਨਿਕਲਦੀ ਇੱਥੇ ਕਿਤੇ ਹਰ ਇੱਕ ਨੂੰ ਤੂੰ ਇੱਥੇ ਜੜ ਵੱਢੀ ਜਾਂਦਾ। ਉਹ ਨਹੀਂ ਰੁਕਿਆ ਜੀ ਕਹਿਣ ਤੋਂ, ਇਹਨੇ ਕਿਰਪਾਨਾਂ ਲੈ ਕੇ ਆ ਗਏ ਜੀ, ਕਿਰਪਾਨਾਂ ਲੈ ਕੇ ਆ ਗਏ ਨੇ ਬਾਹੂ ਕਿੰਨੂੰ ਕੱਢ ਗਈ।
ਘਰਾਂ ਨੂੰ ਕਿੰਨਾ ਕੁ ਨੁਕਸਾਨ ਪਹੁੰਚਾਇਆ ਗਿਆ ਜੀ?
ਘਰੇ ਤੇ ਸਾਰਾ ਕੁਝ ਛੱਡਿਆ ਹੀ ਕੁਝ ਨਹੀਂ ਜੀ, ਬਸ ਤੇੜ ਸਿਰ ਆਹੀ ਲੀੜਿਆ ਜੀ, ਇਹਨਾਂ ਨੇ ਕੁਝ ਨਹੀਂ ਛੱਡਿਆ ਜੀ, ਸਾਰਾ ਛੀਏ ਦੇ ਛੀਏ ਸਾਡੇ ਘਰ ਇਹਨਾਂ ਨੇ ਤਬਾਹ ਕਰਤੇ ਰਾਤ।
ਮੋਟਰਸਾਈਕਲ ਸੀ, ਫਰਿੱਜ,
ਮੋਟਰਸਾਈਕਲ ਸੀ, ਸਾਰਾ ਕੁਝ ਮਚਾਤਾ ਜੀ।
ਕਿਵੇਂ ਤੇਲ ਵਗੈਰਾ ਨਾਲ ਲੈ ਕੇ ਆਏ ਸੀਗੇ ਜੀ?
ਨਾਲ ਹੀ ਜੀ, ਉਹਨਾਂ ਦੇ ਬ- ਬੋਤਲਾਂ 'ਚ ਬੰਬ ਪਾ ਪਾ ਇਹਨਾਂ ਨੇ ਉਹ ਕਰਿਆ ਜੀ, ਘਰ ਸਿੱਟੇ ਹੋਏ ਮਚਾਏ ਆ। ਬਸ।
ਜਿਹੜੀ ਇਹ ਲੜਾਈ ਹੋਈ ਹੈ, ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਵੀਰੇ ਇਹ ਚਿੱਟੇ ਦੇ ਖਿਲਾਫ ਲੜੇ ਸੀ। ਅਸੀਂ ਉਹਨੂੰ ਆਖਿਆ ਵੀ ਤੂੰ ਇਹ ਚਿੱਟਾ ਇੱਥੇ ਬੰਦ ਕਰ ਦੇ, ਇੱਥੇ ਚਿੱਟਾ ਨਾ ਦਿਆ ਕਰੋ, ਆਪਦਾ ਹੋਰ ਜੋ ਕਿਤੇ ਵੀ ਜਦੋਂ ਵੇਚਣਾ ਤਾਂ ਵੇਚ, ਸਾਡੇ ਤੋਂ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਚਿੱਟਾ ਨਾ ਵੇਚ। ਉਸ ਬੰਦੇ ਨੇ ਇਸੇ ਚੀਜ਼ ਤੋਂ ਹੀ ਰੰਜਿਸ਼ ਮੰਨੀ ਵੀ ਮੈਨੂੰ ਇਹਨਾਂ ਨੇ ਐਂ ਕਿਉਂ ਕਹਿਤਾ। ਉਹ ਬੰਦਾ ਬੰਤੇ ਦਾ ਸਮਝ ਲਓ ਸਰਪੰਚ ਦਾ ਇੱਕ ਪੀਏ ਆ, ਉਹਨੂੰ ਉਹਦਾ ਐਡਾ ਸਹਾਰਾ ਵੀ ਉਹਦੀ ਪਾਵਰ ਦਾ ਉਹਨੂੰ ਹੰਕਾਰ ਆ। ਹੰਕਾਰ ਦੇ ਕਾਰਨ ਹੀ ਉਹ ਚਿੱਟਾ ਫੁੱਲ ਵੇਚ ਰਿਹਾ ਤੇ ਇਸੇ ਵਜ੍ਹਾ ਦੇ ਨਾਲ ਹੀ ਮੇਰੇ ਨਾਲ ਮੇਨ ਉਹਨੇ ਲੜਾਈ ਪਈ। ਸ਼ਾਮ ਨੂੰ ਅੱਠ ਵਜੇ ਦੀ ਗੱਲ ਆ, ਜਦੋਂ ਮੈਂ ਆਪਣੇ ਘਰੋਂ ਚੱਲ ਕੇ ਦੁਕਾਨ ਤੇ ਜਾਣਾ ਸੌਦਾ ਲੈਣ, ਤੇ ਮੈਨੂੰ ਵਾਪਸ ਆਉਂਦੇ ਵਕਤ ਉਹ ਦੋ ਇਨਸਾਨ ਮਿਲਦੇ ਆ, ਇੱਕ ਰਵਿੰਦਰ ਸਿੰਘ, ਦੂਜਾ ਧਰਮਪ੍ਰੀਤ ਸਿੰਘ। ਦੋਨੋਂ, ਇੱਕ ਦੇ ਹੱਥ ਦੇ ਵਿੱਚ ਖੰਡਾ ਹੈਗਾ ਤੇ ਇੱਕ ਦੇ ਹੱਥ ਦੇ ਵਿੱਚ ਤਲਵਾਰ ਆ, ਆ ਜਿਹੜੀ ਮੇਰੇ ਸਿਰ 'ਚ ਵੱਜੀ ਹੋਈ ਹੈ। ਇਸੇ ਤਰ੍ਹਾਂ ਮੈਂ ਆਪਦੇ ਬਚਦਾ ਬਚਦਾ ਬਚਾਅ ਕਰਦਾ ਕੇਰਾ ਉਹਨਾਂ ਕੋਲੋਂ ਨਿਕਲ ਕੇ ਆਪਣੇ ਘਰੇ ਆ ਗਿਆ। ਮੈਨੂੰ ਛੁਡਾਉਣ ਦੇ ਲਈ ਕੇਵਲ ਸਿੰਘ, ਪ੍ਰਗਟ ਸਿੰਘ, ਦਲੀਪ ਸਿੰਘ, ਰਣਜੀਤ ਸਿੰਘ ਤੇ ਅਨਮੋਲ ਸਿੰਘ, ਇਹ ਮੈਨੂੰ ਛੁਡਾਉਣ ਦੇ ਲਈ ਆਏ ਹੈਗੇ। ਉਸ ਦਲਵਿੰਦਰ ਸਿੰਘ ਨੇ ਇਹਨਾਂ ਦੀ ਵੀ ਕਿਰਪਾਨਾਂ ਮਾਰੀਆਂ।
ਹੁਣ ਮੇਰੀ ਇਹ ਲੜਾਈ ਦੇ ਵਿੱਚ ਮੇਨ ਲੜਾਈ ਦੇ ਵਿੱਚ ਸ਼ਾਮਲ।
ਬਾਈ ਜੀ ਆਂਦੇ ਘਰਾਂ।
ਨਈਆਂ ਵਾਲਾ ਵਿਖੇ ਇਤਲਾਹ ਅ, ਪ੍ਰਾਪਤ ਹੋਈ ਸੀਗੀ ਕੱਲ ਪਿੰਡ ਦਾਨ ਸਿੰਘ ਵਾਲਾ ਵਿਖੇ ਜਸਪ੍ਰੀਤ ਸਿੰਘ ਤੇ ਹਰਵਿੰਦਰ ਸਿੰਘ ਦਾ ਕਿਸੇ ਗੱਲ ਨੂੰ ਲੈ ਕੇ ਆਪਸ ਵਿੱਚ ਝਗੜਾ ਹੋਇਆ ਸੀਗਾ, ਜਿਹਦੇ ਵਿੱਚ ਹਰਵਿੰਦਰ ਸਿੰਘ ਦੇ ਥੋੜੀ ਬਹੁਤੀ ਸੱਟਾਂ ਲੱਗੀਆਂ ਸੀ, ਪਰੰਤੂ ਕੋਈ ਹਸਪਤਾਲ ਵਗੈਰਾ ਦਾਖਲ ਨਹੀਂ ਹੋਇਆ ਸੀਗਾ। ਪਰੰਤੂ ਹਰਵਿੰਦਰ ਸਿੰਘ ਨੇ ਰਾਤ ਨੂੰ ਆਪਣੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਹੋਰ ਜਿਹੜੇ ਜਸਪ੍ਰੀਤ ਦੇ ਸਕੇ ਸੰਬੰਧੀ ਸੀਗੇ, ਪਿੰਡ ਦੇ ਵਿੱਚ ਹੀ ਰਹਿੰਦੇ ਸੀ, ਉਹਨਾਂ ਦੇ ਘਰ ਤੇ ਹਮਲਾ ਕੀਤਾ। ਉਹਨਾਂ ਬਗੈਰ ਉਹਨਾਂ ਵੱਲੋਂ ਅ, ਅੱਗ ਵਗੈਰਾ ਵੀ ਲਗਾਈ ਗਈ ਹੈ ਉਹਨਾਂ ਦੇ ਘਰ ਨੂੰ, ਤੇ ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਤਫਤੀਸ਼ ਦੇ ਵਿੱਚ ਜੋ ਵੀ ਆਊਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਊ।
ਸਰ, ਕਿੰਨੇ ਘਰਾਂ?